ਜੁਗਣ ਜੁਹ ਜੁਅੰ।
ਪਿਛਲੇ ਛੰਦ ਦੇ ਵਿੱਚ ਸਾਰੇ ਧਰਮ ਤਕਰੀਬਨ ਗਿਣ ਦਿੱਤੇ, ਸਾਰੀਆਂ ਮੱਤਾਂ ਗਿਣਤੀਆਂ। ਰਿਜ਼ਲਟ ਕੀ ਕੱਢਿਆ? ਰਿਜ਼ਲਟ ਕੱਢ ਕੇ ਪਿਛਲੀ ਪੰਕਤੀ ਦੱਸਤਾ,
ਫੋਕਟੋ ਸਰਬ ਧਰਮਾ ਵਿਹੀਨ।
ਬਸ ਫੋਕਟੋ ਸਭ ਧਰਮਾਂ ਵਿਹੀਨ। ਹੁਣ ਅਗਲੇ ਛੰਦ ਸ਼ੁਰੂ ਹੋ ਗਿਆ। ਕਹਿੰਦੇ ਕਰਨਾ ਕੀ ਹੈ?
ਜੈ ਜੰਪਤ ਜੁਗਣ ਜੁਹ ਜੁਅੰ।
ਇਸ ਕਰਕੇ ਤੁਸੀਂ ਕੀ ਕਰਿਓ, ਪਿਛਲੇ ਧਰਮ ਤਾਂ ਸਾਰੇ ਫੋਕਟ ਨੇ, ਹੁਣ ਤੁਸੀਂ ਕੀ ਕਰਨਾ? ਸਵਾਲ ਇਹ ਹੈ। ਇਹ ਨਹੀਂ ਬਈ ਅਗਲਾ ਛੰਦ ਪਿਛਲੇ ਨੂੰ ਅਲੱਗ ਹੈ, ਕਥਾ ਇਹ ਜਿਹੜੀ ਕਥਾ ਹੁੰਦੀ ਹੈ ਪਿਛਲੇ ਦੇ ਨਾਲ ਅਗਲੀ ਗੱਲ ਰਿਲੇਟਡ ਹੁੰਦੀ ਹੈ। ਤੇ ਕਥਾ ਕਿਵੇਂ ਬਣੂ? ਸਾਰੇ ਧਰਮ ਫੋਕਟ ਕਹਿ ਕੇ ਕਹਿੰਦੇ ਕਰਨਾ ਕੀ ਹੈ ਤੁਸੀਂ ਇਸ ਸਮੇਂ ਦੇ ਵਿੱਚ? ਹੁਣ ਜਿਹੜਾ ਯੁੱਗ ਹੈ, ਹੁਣ ਤੁਸੀਂ ਕੀ ਕਰਨਾ, ਸਵਾਲ ਇਹ ਹੈ।
ਜੈ ਜੰਪਤ ਜੁਗਣ ਜੁਹ ਜੁਅੰ।
ਜੰਪਤ ਨਹੀਂ, ਜੰਪੋ ਨਹੀਂ ਹੈ,
ਟਿੱਪੀ ਹੈ। ਜੈ ਜੰਪਤ ਜੁਗਣ ਜੁਹ ਜੁਅੰ।
ਤੱਤਾ ਤੱਤਾ ਕਹਾ ਹੈ।
ਤੱਤਾ ਜੈ ਜੰਪਤ ਜੁਗਣ ਜੁਹ ਜੁਅੰ।
ਅੱਛਾ, ਜੁ ਜੁ ਇਹ ਮੇਰੇ ਕੋ ਉਹਨੇ ਹੋਰ ਲਾਇਆ ਹੋਇਆ, ਹਾਂ ਦਿੱਤਾ ਹੋਇਆ ਨੇ। ਜੈ ਜੰਪਤ ਜੁਗਣ ਜੂ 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 ਹੁੰਦੀ ਹੈ ਕਿਸੇ ਪਿੰਡ ਦੀ, ਜੂ ਹੁੰਦੀ ਹੈ ਏਰੀਆ, ਜੂ ਦਾ ਮਤਲਬ ਹੁੰਦਾ ਏਰੀਆ। ਜੂ ਜੂ ਆਪਣੀ ਜੂ ਚ ਰਹਿ ਕੇ,
ਦਾਇਰੇ 'ਚ ਰਹਿ ਕੇ।
ਦਾਇਰੇ ਚ ਰਹਿ ਕੇ, ਸੱਚ ਦੇ ਦਾਇਰੇ ਚ ਰਹਿ ਕੇ। ਸੱਚ ਦਾ ਦਾਇਰਾ ਕੀ ਹੁੰਦਾ? ਸੰਤੋਖ ਦਾ ਦਾਇਰਾ ਸੱਚ ਦਾ ਦਾਇਰਾ। ਜਿਹੜਾ ਸੱਤ ਸੰਤੋਖ ਦਾ ਦਾਇਰਾ ਨਾ, ਉਹ ਸੱਚ ਦਾ ਦਾਇਰਾ। ਮਾਇਆ ਦੀ ਕਿਸੇ ਵੀ ਇੱਛਾ ਦਾ ਤਿਆਗ ਕਰਕੇ ਫਿਰ ਜਪਿਆ ਜਾ ਸਕਦਾ। ਉਦੋਂ ਪਹਿਲਾਂ ਜਿਹੜਾ ਜਪਣਾ ਉਹ ਨਿਸਫਲ ਹੈ, ਜਪਿਆ ਹੀ ਨਹੀਂ, ਉਹ ਜਪਿਆ ਨਹੀਂ ਜਾ ਸਕਦਾ। ਜੇ ਕਿਸੇ ਵੀ ਕਿਸਮ ਦੀ ਜਰਾ ਮਾਸਾ ਮਾਇਆ ਦੀ ਵਾਸ਼ਨਾ ਜਿੰਨਾ ਚਿਰ ਹਿਰਦੇ 'ਚ ਹੈਗੀ ਹੈ, ਉਹ ਨਾਮ ਜਪਿਆ ਹੀ ਨਹੀਂ ਹੋਇਆ, ਜਪਿਆ ਨਹੀਂ ਰਿਹਾ, ਕੁਝ ਹੋਰੇ ਕਰ ਰਿਹਾ। ਜੇ ਜਪ ਰਿਹਾ ਤਾਂ ਫਲ ਨਹੀਂ ਕਰਦਾ, ਕੋਈ ਧਿਆਨ ਤਾਂ ਉਹਦਾ, ਉਹ ਧਿਆਨ ਨਹੀਂ ਨਾ ਉਹਦਾ ਜਪਣ 'ਚ। ਇਸੇ ਕਰਕੇ ਭਾਂਡੇ ਨੂੰ ਧੋ ਕੇ ਧੂਪ ਦੇਣ ਦੀ ਗੱਲ ਕੀਤੀ ਹੋਈ ਹੈ ਪਹਿਲਾਂ। ਤੋਂ ਦੂਜੇ ਕੋ ਜਾਓ ਜਪਣ ਫੇਰ ਲੱਗੋ, ਜਪਣ ਬਾਅਦ ਚ ਲੱਗ ਲਿਓ, ਪਹਿਲਾਂ ਭਾਂਡਾ ਸਾਫ਼ ਕਰ ਲਓ। ਉਹ ਨਾ ਪਹਿਲਾਂ ਹੀ ਦੇਣ ਲੱਗੇ, ਪਹਿਲਾਂ ਹੀ ਜਪਣ ਲੱਗੇ, ਭਾਂਡਾ ਸਾਫ਼ ਕਿਸੇ ਦਾ ਵੀ ਨਹੀਂ। ਉਹ ਭਾਂਡਾ ਜਿਹੜਾ ਦੱਸ ਰਿਹਾ ਉਹਦਾ ਵੀ ਸਾਫ਼ ਨਹੀਂ। ਸੰਤਾਂ ਦੇ ਆਪਣੇ ਭਾਂਡੇ ਸਾਫ਼ ਨਹੀਂ, ਦੂਏ ਦਾ ਕੀ ਕਰਨਾ? ਉਹ ਕਹਿੰਦੇ ਨਹੀਂ ਭਾਂਡਾ ਸਾਫ਼ ਕਰ ਲੂ। ਉਹ ਕਿਹੜਾ ਨਾਮ ਜਪਾਉਂਦੇ ਨੇ, ਇਹ ਕਰਦੇ ਨੇ ਕੁਛ। ਉਹ ਤਾਂ ਗੁਰੂ ਚੇਲਾ ਲਾਲਚੀ ਦੋਨੋਂ ਖੇਲਣੇ ਦਾ ਵਾਲੀ ਗੱਲ ਹੈ ਉਹਨਾਂ ਦੀ।
ਆ ਜਿਹੜੀ ਗੱਲ ਦੱਸੀ ਹੋਈ ਹੈ, ਇਹ ਉਹਨਾਂ ਦੀ ਦੱਸੀ ਹੈ ਜਿਨ੍ਹਾਂ ਨੇ ਕਾਮਯਾਬੀ ਹਾਸਲ ਕੀਤੀ ਹੈ। ਕਾਮਯਾਬੀ ਦੀ ਚੀਜ਼ ਕੀ ਹੈ? ਜੈ ਜੰਪੋ, ਜੈ ਕਿਹਦੀ ਹੈ? ਮਨ ਜਿੱਤਣਾ ਤੁਸੀਂ ਆਪਣਾ, ਨਹੀਂ ਜਿੱਤਿਆ ਜਾਣਾ ਤੁਹਾਤੇ, ਮਨ ਨਹੀਂ ਜਿੱਤਿਆ ਜਾਂਦਾ ਕਿਸੇ ਤੇ ਵੀ। ਇਹ ਸਮਝ ਲਓ ਸਤਿਗੁਰ ਤੋਂ ਕਿ ਜਿੱਤਿਆ ਕਿਵੇਂ ਜਾਊਗਾ ਮਨ। ਜਪੋ ਜਪਣਾ ਜਾਣਨਾ ਮਨ ਕਿਵੇਂ ਜਾਪੂ, ਮਨ ਦੀਆਂ ਕਮਜ਼ੋਰੀਆਂ ਵੀ ਜਾਣਨੀਆਂ ਨੇ, ਇਹਦੀ ਤਾਕਤਾਂ ਵੀ ਜਾਣਨੀਆਂ ਨੇ। ਦੁਸ਼ਮਣ ਦੀ ਕਮਜ਼ੋਰੀ ਵੀ ਜਾਣਨੀ ਹੈ, ਦੁਸ਼ਮਣ ਦੀ ਤਾਕਤ ਵੀ ਜਾਣਨੀ ਹੈ। ਮਨ ਨੂੰ ਜਿੱਤਣ ਦੀ ਜਿਹੜੀ ਹੈ।